ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਦਾ ਜੋ ਉਪਾਅ ਉਹ ਤੁਹਾਨੂੰ ਹੈਰਾਨ ਕਰ ਦੇਣ ਵਾਲਾ ਹੈ। ਅੱਜ ਜੀ ਇਸ ਉਪਾਅ ਨੂੰ ਸੁਣਨ ਤੋਂ ਬਾਅਦ ਦੇ ਵਿੱਚ ਤੁਸੀਂ ਖੁਦ ਹੈਰਾਨ ਰਹਿ ਜਾਓਗੇ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਸੋਚਦੇ ਹਾਂ, ਅਸੀਂ ਖੁਦ ਵੀ ਇਹ ਚੀਜ਼ ਸੋਚਦੇ ਹਾਂ ਕਿ ਅਸੀਂ ਬਹੁਤ ਮਿਹਨਤ ਕਰਦੇ ਹਾਂ ਤੇ ਬਹੁਤ ਮਿਹਨਤ ਕਰਨ ਦੇ ਬਾਵਜੂਦ ਵੀ ਸਾਡੇ ਘਰ ਦੇ ਵਿੱਚ ਬਿਲਕੁਲ ਵੀ ਪੈਸਾ ਨਹੀਂ ਟਿਕ ਰਿਹਾ। ਕਹਿਣ ਦਾ ਭਾਵ ਕਿ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਆ ਰਿਹਾ। ਤਾਂ ਹੋ ਸਕਦਾ ਹੈ ਕਿ ਇਹ ਸਾਡੀਆਂ ਪ੍ਰੋਬਲਮ, ਸਾਡੇ ਇਹ ਪਰੇਸ਼ਾਨੀਆਂ ਦਾ ਕਾਰਨ ਸਾਡੇ ਘਰ ਦੀਆਂ ਲੇਡੀਜ਼ ਹੀ ਕਿਉਂ ਨਾ ਹੋਣ। ਹੁਣ ਤੁਸੀਂ ਸਾਰੇ ਇਹ ਸੋਚੋਗੇ ਕਿ ਉਹ ਕਿਵੇਂ, ਤੇ ਹੁਣ ਇਸ ਨੂੰ ਸੁਣ ਕੇ ਲੇਡੀਜ਼ ਵੀ ਹੈਰਾਨ ਹੋਣਗੀਆਂ, ਕਿਉਂਕਿ ਹੋ ਸਕਦਾ ਹੈ ਕਿ ਅੱਜ ਦੀ ਜੋ ਅਸੀਂ ਵੀਡੀਓ ਲੈ ਕੇ ਆਏ ਇਹ ਜਾਣਕਾਰੀ ਹੋਣ ਦੇ ਬਾਵਜੂਦ ਜਾਂ ਫਿਰ ਕੁਝ ਵੀ ਨਾ ਜਾਣਕਾਰੀ ਹੋਣ ਦੇ ਬਾਵਜੂਦ, ਕਹਿਣ ਦਾ ਭਾਵ ਕਿ ਇਹ ਗਲਤੀਆਂ ਤੁਸੀਂ ਜਾਂ ਤਾਂ ਜਾਣ ਬੁੱਝ ਕੇ ਕਰ ਰਹੇ ਹੋ ਜਾਂ ਫਿਰ ਜਾਣੇ ਅਣਜਾਣੇ ਦੇ ਵਿੱਚ ਕਰ ਰਹੇ ਹੋ। ਕਹਿਣ ਦਾ ਭਾਵ ਕਿ ਤੁਹਾਨੂੰ ਪਤਾ ਨਹੀਂ, ਤੁਹਾਡੇ ਤੋਂ ਅਣਜਾਣੇ ਦੇ ਵਿੱਚ ਗਲਤੀਆਂ ਹੋ ਰਹੀਆਂ ਨੇ, ਤੇ ਜਾਂ ਫਿਰ ਤੁਹਾਨੂੰ ਪਤਾ ਵੀ ਹੈ ਤੁਸੀਂ ਫਿਰ ਵੀ ਕਰ ਰਹੇ ਹੋ ਤਾਂ ਜਾਣ ਬੁੱਝ ਕੇ ਕਰ ਰਹੇ ਹੋ। ਤੇ ਤੁਹਾਡੀਆਂ ਇਹ ਗਲਤੀਆਂ ਦਾ ਹਰਜਾਨਾ ਤੁਹਾਡੇ ਘਰ ਦੇ ਫੈਮਿਲੀ ਮੈਂਬਰ ਜੋ ਕਿ ਦਿਨ ਰਾਤ ਮਿਹਨਤ ਕਰ ਰਹੇ ਨੇ ਉਹਨਾਂ ਨੂੰ ਹੀ ਭਰਨਾ ਪੈਂਦਾ ਹੈ। ਤੇ ਇਸੇ ਤਰੀਕੇ ਦੇ ਨਾਲ ਉਹ ਕਿਹੜੀਆਂ ਗਲਤੀਆਂ ਨੇ ਜੋ ਤੁਸੀਂ ਕਰ ਰਹੇ ਹੋ ਆਪਣੀ ਜ਼ਿੰਦਗੀ ਦੇ ਵਿੱਚ, ਉਹ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਇਸ ਤੋਂ ਇਲਾਵਾ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਅਜਿਹਾ ਉਪਾਅ ਜੋ ਕਿ ਬਹੁਤ ਹੀ ਵਧੀਆ ਤੇ ਸਟਰੋਂਗ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ ਕਿ ਆਟੇ ਦੇ ਵਿੱਚ ਤੁਸੀਂ ਕਿਹੜੀ ਅਜਿਹੀ ਚੀਜ਼ ਮਿਲਾਉਣੀ ਹੈ ਜਿਸ ਨੂੰ ਮਿਲਾਉਣ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਹੀ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਦੁਨੀਆ ਦੀ ਕੋਈ ਅਜਿਹੀ ਤਾਕਤ ਨਹੀਂ ਹੋਵੇਗੀ ਜਿਹੜੀ ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਲੈ ਕੇ ਆਵੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਤੋਂ ਰੋਕ ਲਗਾਵੇ। ਇਸ ਕਰਕੇ ਅੱਜ ਦੀ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਦੀ ਜਿਹੜੀ ਵੀਡੀਓ ਇਹ ਤੁਹਾਡੇ ਬਹੁਤ ਹੀ ਫਾਇਦੇਮੰਦ ਹੈ। ਤੇ ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੇ ਇਸੇ ਤਰੀਕੇ ਦੇ ਨਾਲ ਹੁਣ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਉਹਨਾਂ ਗਲਤੀਆਂ ਦੇ ਬਾਰੇ ਦੱਸਾਂਗੇ ਜਿਹੜੇ ਤੁਸੀਂ ਜਾਣਬੁੱਝ ਕੇ ਜਾਂ ਅਣਜਾਣੇ ਦੇ ਵਿੱਚ ਕਰ ਰਹੇ ਹੋ, ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਗਲਤੀਆਂ ਨੂੰ ਠੀਕ ਕਰਨ ਦੇ ਲਈ ਤੇ ਘਰ ਦੇ ਵਿੱਚ ਬਰਕਤ ਤੇ ਪੈਸਾ ਲਿਆਉਣ ਦੇ ਲਈ ਅਸੀਂ ਤੁਹਾਨੂੰ ਦੱਸਾਂਗੇ ਇੱਕ ਪਾਵਰਫੁਲ ਉਪਾਅ। ਸਭ ਤੋਂ ਪਹਿਲੀ ਜਿਹੜੀ ਗਲਤੀ ਹੈ ਉਹ ਤੁਸੀਂ ਕਿੱਥੇ ਕਰਦੇ ਹੋ? ਜਦੋਂ ਤੁਸੀਂ ਆਟਾ ਗੁੰਨਦੇ ਹੋ ਤੇ ਉਸ ਤੋਂ ਬਾਅਦ ਦੇ ਵਿੱਚ ਪਲੇਥਣ ਜੇ ਆਟਾ ਜਿਹੜਾ ਹੁੰਦਾ ਹੈ ਜਿਸ ਦੇ ਨਾਲ ਤੁਸੀਂ ਫੁਲਕੇ ਰੋਟੀ ਤਿਆਰ ਕਰਦੇ ਹੋ, ਤਾਂ ਤੁਸੀਂ ਕੀ ਕਰਦੇ ਹੋ, ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਫੁਲਕੇ ਤਿਆਰ ਕਰਦੇ ਹੋ ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਸਾਡਾ ਸਟੋਰ ਕਰਨ ਵਾਲਾ ਆਟਾ ਹੁੰਦਾ ਏ, ਤਾਂ ਤੁਸੀਂ ਕੀ ਕਰਦੇ ਹੋ, ਉਸ ਦੇ ਵਿੱਚ ਹੀ ਦੁਬਾਰਾ ਤੋਂ ਉਸ ਆਟੇ ਨੂੰ ਮਿਕਸ ਕਰ ਦਿੰਦੇ ਹੋ। ਤਾਂ ਇਹ ਤੁਹਾਡੀ ਬਹੁਤ ਹੀ ਵੱਡੀ ਗਲਤੀ ਹੈ, ਕਿਉਂਕਿ ਜਿਹੜਾ ਅਸੀਂ ਆਟਾ ਯੂਜ਼ ਕਰਦੇ ਹਾਂ ਉਸ ਆਟੇ ਨੂੰ ਅਸੀਂ ਦੁਬਾਰਾ ਜਿਹੜੀ ਸੇਵ ਕੀਤਾ ਹੁੰਦਾ ਆਟਾ ਸਾਡੇ ਭਾਂਡੇ ਦੇ ਵਿੱਚ ਪਿਆ ਹੁੰਦਾ, ਢੋਲੀ ਦੇ ਵਿੱਚ, ਉਹਦੇ ਵਿੱਚ ਫੇਰ ਪਾ ਦਿੰਦੇ ਹਾਂ। ਤੁਸੀਂ ਦੇਖੋਗੇ ਕਦੇ ਮਹੀਨੇ ਮੱਸਿਆ, ਮਹੀਨੇ ਦੇ ਵਿੱਚ ਕੋਈ ਇੱਕ ਅੱਧੀ ਵਾਰ ਤਾਂ ਅਸੀਂ ਕਿਸੇ ਸਾਧੂ ਸੰਤ ਨੂੰ ਰੋਟੀ ਖਵਾਉਣੇ ਆ, ਜਾਂ ਫਿਰ ਕਿਸੇ ਪੰਡਤ ਨੂੰ, ਬ੍ਰਾਹਮਣ ਨੂੰ। ਕਦੇ ਤਾਂ ਅਸੀਂ ਆਪਣੇ ਘਰ ਦੇ ਵਿੱਚ ਜਾਂ ਸਾਡੇ ਦਰਵਾਜ਼ੇ ਤੇ ਕੋਈ ਆਉਂਦਾ ਤਾਂ ਅਸੀਂ ਉਸ ਨੂੰ ਰੋਟੀ ਖਵਾਉਣੀ ਹੀ ਖਵਾਉਣੇ ਆ। ਤੇ ਤੁਸੀਂ ਦੇਖੋਗੇ ਜੇਕਰ ਅਸੀਂ ਉਹਨਾਂ ਨੂੰ ਰੋਟੀ ਖਵਾਉਣੀ ਆ ਨਾ, ਤੇ ਉਹ ਰੋਟੀ ਕੀ ਹੈ, ਜੂਠੀ ਹੋ ਜਾਂਦੀ ਹੈ ਤੇ ਅਸੀਂ ਪੁੰਨ ਕਮਾਉਣ ਦੇ ਚੱਕਰ ਦੇ ਵਿੱਚ ਅਸੀਂ ਪਾਪ ਹੀ ਕਮਾ ਲੈਂਦੇ ਹਾਂ। ਇਸੇ ਤਰੀਕੇ ਦੇ ਨਾਲ ਜੇਕਰ ਅਸੀਂ ਆਪਣੇ ਘਰ ਦੇ ਵਿੱਚ ਪਹਿਲੀ ਰੋਟੀ ਬਣਾਈ ਹੋਈ ਗਾਂ ਨੂੰ ਦਿੰਦੇ ਹਾਂ ਤਾਂ ਉਹ ਵੀ ਰੋਟੀ ਜੂਠੀ ਹੋ ਜਾਂਦੀ ਹੈ। ਤੇ ਇਹਨਾਂ ਗਲਤੀਆਂ ਦੇ ਕਰਕੇ ਅਸੀਂ ਆਪਣੇ ਘਰ ਦੇ ਵਿੱਚ ਗਰੀਬੀ ਦਾ ਸਾਹਮਣਾ ਕਰਦੇ ਹਾਂ। ਇਸ ਦੇ ਨਾਲ ਨਾਲ ਇਹਨਾਂ ਗਲਤੀਆਂ ਨੂੰ ਕਰਕੇ ਅਸੀਂ ਆਪਣੇ ਘਰ ਦੇ ਵਿੱਚ ਗਰੀਬੀ ਨੂੰ ਸੱਦਾ ਦੇ ਲੈਂਦੇ ਹਾਂ ਤੇ ਅਸੀਂ ਸੋਚਦੇ ਹਾਂ ਕਿ ਮਿਹਨਤ ਬਹੁਤ ਕਰਦੇ ਹਾਂ, ਪਰ ਸਾਨੂੰ ਆਪਣੇ ਘਰ ਦੇ ਵਿੱਚ ਹਮੇਸ਼ਾ ਗਰੀਬੀ ਦਾ ਹੀ ਸਾਹਮਣਾ ਕਰਨਾ ਪੈਂਦਾ। ਤੇ ਅਜਿਹੀਆਂ ਗਲਤੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਕਰਕੇ ਸਾਨੂੰ ਆਪਣੇ ਘਰ ਦੇ ਵਿੱਚ ਲੱਖ ਮਿਹਨਤ ਕਰਨ ਦੇ ਬਾਵਜੂਦ ਵੀ ਹਮੇਸ਼ਾ ਗਰੀਬ ਹੀ ਰਹਿਣਾ ਪੈਂਦਾ ਹੈ। ਤੇ ਇਹ ਸੀ ਪਹਿਲੀ ਗਲਤੀ। ਦੂਸਰੀ ਗਲਤੀ ਦੀ ਆਪਾਂ ਗੱਲ ਕਰਦੇ ਹਾਂ। ਤੇ ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਦੂਸਰੀ ਗਲਤੀ ਇੱਥੇ ਕਰਦੇ ਹੋ ਕਿ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਆਟਾ ਗੁੰਨਦੇ ਹੋ ਤਾਂ ਕਈ ਲੇਡੀਜ਼ ਕੀ ਕਰਦੀਆਂ ਕਿ ਉਹ ਗੁੰਨੇ ਹੋਏ ਆਟੇ ਦਾ ਇੱਕ ਗੋਲਾ ਜਿਹਾ ਬਣਾ ਕੇ ਰੱਖ ਦਿੰਦੇ ਆ। ਤੇ ਇਸੇ ਤਰੀਕੇ ਦੇ ਨਾਲ ਕਈ ਘਰਾਂ ਦੇ ਵਿੱਚ ਕੀ ਕੀਤਾ ਜਾਂਦਾ ਹੈ ਕਿ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਹੈ ਤੇ ਆਟੇ ਦਾ ਗੋਲਾ ਬਣਾ ਕੇ ਉਸ ਦਾ ਪਿੰਡ ਦਾਨ ਕੀਤਾ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਆਟੇ ਦੀਆਂ ਗੋਲੀਆਂ ਬਣਾ ਕੇ ਉਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਇਸ ਤਰ੍ਹਾਂ ਆਪਣੇ ਘਰ ਦੇ ਵਿੱਚ ਆਟਾ ਗੁੰਨਦੇ ਹੋ ਤਾਂ ਸਮਝ ਲਓ ਕਿ ਤੁਹਾਡੇ ਘਰ ਦੇ ਵਿੱਚ ਮਾੜੀਆਂ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਤੁਹਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੋ ਜਾਵੇਗਾ ਤੇ ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਗਰੀਬੀ ਤਾਂ ਆਵੇਗੀ ਹੀ ਆਵੇਗੀ। ਸੋ ਇਸ ਗਲਤੀ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ ਤੇ ਜਦੋਂ ਵੀ ਤੁਸੀਂ ਆਪਣੇ ਘਰ ਦੇ ਵਿੱਚ ਆਟਾ ਗੁੰਨਣਾ ਹੈ ਨਾ, ਤੇ ਆਟਾ ਗੁੰਨਦੇ ਸਮੇਂ ਤੁਸੀਂ ਆਪਣੀਆਂ ਉਂਗਲੀਆਂ ਦੇ ਨਿਸ਼ਾਨ ਜ਼ਰੂਰ ਆਟੇ ਦੇ ਉੱਪਰ ਲਗਾਉਣੇ ਨੇ। ਇਹ ਸੀ ਦੂਸਰੀ ਗਲਤੀ। ਤੇ ਗੱਲ ਕਰਦੇ ਹਾਂ ਤੀਸਰੀ ਗਲਤੀ ਅਸੀਂ ਜਿਹੜੀ ਬਹੁਤ ਵੱਡੀ ਕਰਦੇ ਹਾਂ। ਕਈ ਲੇਡੀਜ਼ ਕੀ ਕਰਦੀਆਂ, ਆਪਣੇ ਘਰ ਦੇ ਵਿੱਚ ਆਟਾ ਆਪਣੀ ਜ਼ਰੂਰਤ ਤੋਂ ਜ਼ਿਆਦਾ ਗੁੰਨ ਲੈਂਦੀਆਂ ਨੇ ਤੇ ਉਸ ਆਟੇ ਦਾ ਫਿਰ ਕੀ ਕਰਦੀਆਂ ਨੇ, ਉਸ ਆਟੇ ਨੂੰ ਫਰਿੱਜ ਦੇ ਵਿੱਚ ਰੱਖ ਦਿੰਦੀਆਂ ਨੇ ਤੇ ਉਹ ਆਟਾ ਫਰਿੱਜ ਦੇ ਵਿੱਚ ਰੱਖਣ ਤੋਂ ਬਾਅਦ ਦੇ ਵਿੱਚ ਹੋਰ ਹੀ ਹੋ ਜਾਂਦਾ ਹੈ।
ਤੇ ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਉਹ ਫਰਿੱਜ ਦੇ ਵਿੱਚ ਰੱਖੇ ਹੋਏ ਆਟੇ ਦੀ ਰੋਟੀ ਬਣਾਉਣੀ ਹੋ ਤੇ ਉਹ ਆਪਣੇ ਪਰਿਵਾਰ ਨੂੰ ਤੁਸੀਂ ਖਿਲਾਉਣੀ ਹੋ, ਤਾਂ ਉਹਨਾਂ ਦੇ ਅੰਦਰ ਨਕਾਰਾਤਮਕ ਊਰਜਾ ਦਾ ਪ੍ਰਭਾਵ ਵੱਧ ਜਾਂਦਾ, ਨੈਗੇਟਿਵ ਚੀਜ਼ਾਂ ਉਹਨਾਂ ਦੇ ਮਨ ਦੇ ਵਿੱਚ ਭਰ ਜਾਂਦੀਆਂ ਨੇ। ਤੇ ਹੁੰਦਾ ਕੀ ਹੈ ਕਿ ਉਹਨਾਂ ਦੇ ਮਨ ਦੇ ਵਿੱਚ ਨੈਗੇਟਿਵ ਊਰਜਾ ਜ਼ਿਆਦਾ ਹੋਣ ਕਰਕੇ ਬੇਮਤਲਬ ਦੀ ਲੜਾਈ ਝਗੜੇ ਸ਼ੁਰੂ ਕਰ ਦਿੰਦੇ ਆ, ਬੇਮਤਲਬ ਦਾ ਗੁੱਸਾ ਕਰਨਾ ਸ਼ੁਰੂ ਕਰ ਦਿੰਦੇ ਆ। ਇਸ ਚੀਜ਼ ਦੇ ਨਾਲ ਕੀ ਹੁੰਦਾ ਹੈ, ਉਹਨਾਂ ਦੇ ਗ੍ਰਹਿਆਂ ਦੇ ਉੱਪਰ ਵੀ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਤੁਹਾਨੂੰ ਇਹ ਤਾਂ ਅਸੀਂ ਕਹਿ ਨਹੀਂ ਰਹੇ ਕਿ ਤੁਸੀਂ ਆਟਾ ਫਰਿੱਜ ਦੇ ਵਿੱਚ ਨਾ ਰੱਖੋ, ਤੁਸੀਂ ਫਰਿੱਜ ਦੇ ਵਿੱਚ ਹੀ ਰੱਖੋ ਜਿਹੜਾ ਬਚਿਆ ਹੋਇਆ ਆਟਾ ਹੈ, ਪਰ ਕਾਫੀ ਲੰਬਾ ਸਮਾਂ ਆਟਾ ਫਰਿੱਜ ਦੇ ਵਿੱਚ ਰੱਖਣ ਤੋਂ ਬਾਅਦ ਦੇ ਵਿੱਚ ਅਗਰ ਤੁਸੀਂ ਵਰਤਦੇ ਹੋ ਤਾਂ ਉਹ ਤੁਹਾਨੂੰ ਵੀ ਨੁਕਸਾਨ ਪਹੁੰਚਾਏਗਾ ਤੇ ਤੁਹਾਡੇ ਸਰੀਰ ਨੂੰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਸ਼ਿਕਾਰ ਹੋਣਾ ਪਵੇਗਾ। ਇਹ ਸੀ ਤੀਸਰੀ ਗਲਤੀ। ਤੇ ਕਈ ਲੇਡੀਜ਼ ਕੀ ਕਰਦੀਆਂ ਨੇ ਕਿ ਜਦੋਂ ਕਿਚਨ ਦੇ ਵਿੱਚ ਆਪਣਾ ਕੰਮ ਕਾਰ ਕਰਦੀਆਂ ਨੇ ਤੇ ਕਿਚਨ ਦਾ ਆਪਣਾ ਉਹਨਾਂ ਦਾ ਕੰਮ ਹੀ ਜਿਹੜਾ ਖਤਮ ਹੋ ਜਾਂਦਾ ਹੈ, ਤੇ ਕੰਮ ਖਤਮ ਕਰਨ ਤੋਂ ਬਾਅਦ ਦੇ ਵਿੱਚ ਜਿਵੇਂ ਲਗਾ ਲਓ ਕਿ ਕੁੱਕਰ ਹੁੰਦਾ ਹੈ ਜਾਂ ਫਿਰ ਕੜਾਹੀ ਹੁੰਦੀ ਹੈ, ਤੇ ਜੇਕਰ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚੋਂ ਉਹ ਕੀ ਕਰਦੀਆਂ ਨੇ ਕਿ ਉਹ ਗੈਸ ਦੇ ਉੱਤੇ ਹੀ ਛੱਡ ਦਿੰਦੀਆਂ ਨੇ। ਇਹ ਤੁਹਾਡੀ ਬਹੁਤ ਹੀ ਵੱਡੀ ਗਲਤੀ ਹੁੰਦੀ ਹੈ। ਤੇ ਤੁਸੀਂ ਜਦੋਂ ਵੀ ਇਹ ਗਲਤੀ ਕਰਦੇ ਹੋ ਨਾ, ਸਮਝ ਲਓ ਕਿ ਤੁਸੀਂ ਅਗਨੀ ਦੇਵਤਾ ਦਾ ਅਪਮਾਨ ਕਰਦੇ। ਤੁਸੀਂ ਕਦੇ ਸੋਚ ਵੀ ਨਹੀਂ ਸਕਦੇ, ਜੇਕਰ ਅਗਨੀ ਦੇਵਤਾ ਖੁਸ਼ ਹੋ ਜਾਂਦੇ ਹਨ ਤੇ ਸਾਡੀ ਰਸੋਈ, ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਬਰਕਤ ਆ ਜਾਂਦੀ ਹੈ ਕਿ ਪੈਸਿਆਂ ਦੇ ਭੰਡਾਰ ਲੱਗ ਜਾਂਦੇ ਨੇ। ਇਹ ਸੀ ਉਹ ਗਲਤੀਆਂ। ਜੇਕਰ ਤੁਸੀਂ ਇਹ ਗਲਤੀਆਂ ਨੂੰ ਚਾਹੇ ਜਾਣਬੁੱਝ ਕੇ ਜਾਂ ਅਣਜਾਣੇ ਦੇ ਵਿੱਚ ਕਰ ਰਹੇ ਹੋ ਤਾਂ ਤੁਸੀਂ ਆਪਣੇ ਪਰਿਵਾਰ ਦੀ ਖੁਸ਼ੀ, ਆਪਣੇ ਪਰਿਵਾਰ ਦੇ ਭਲੇ ਦੇ ਲਈ ਤੇ ਆਪਣੀ ਖੁਸ਼ੀ ਦੇ ਲਈ, ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਦੇ ਲਈ ਇਹਨਾਂ ਗਲਤੀਆਂ ਨੂੰ ਤੁਸੀਂ ਅੱਜ ਹੀ ਬੰਦ ਕਰ ਦਿਓ। ਜੇਕਰ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਣ ਤਾਂ ਇਹਨਾਂ ਗਲਤੀਆਂ ਨੂੰ ਤੁਸੀਂ ਅੱਜ ਹੀ ਬੰਦ ਕਰ ਦਿਓ। ਤੇ ਹੁਣ ਆਪਾਂ ਗੱਲ ਕਰਦੇ ਹਾਂ ਉਪਾਅ ਦੀ ਕਿ ਕਿਹੜਾ ਅਸੀਂ ਐਸਾ ਆਪਣੇ ਘਰ ਦੇ ਵਿੱਚ ਉਪਾਅ ਕਰੀਏ ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਬਰਕਤ ਵੀ ਆਵੇ, ਪੈਸਾ ਵੀ ਆਵੇ ਤੇ ਸੁੱਖ ਸ਼ਾਂਤੀ ਵੀ ਹਮੇਸ਼ਾ ਰਹੇ। ਇਹ ਉਪਾਅ ਬਹੁਤ ਹੀ ਸਿੰਪਲ ਤੇ ਸਾਰਥਿਕ ਹੈ। ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਰੋਟੀ ਬਣਾਉਣ ਦੇ ਲਈ ਆਟਾ ਤਿਆਰ ਕਰਦੇ ਹੋ ਤਾਂ ਤੁਸੀਂ ਕੀ ਕਰਨਾ ਹੈ, ਉਸ ਆਟੇ ਦੇ ਵਿੱਚ ਇੱਕ ਚਮਚ ਦੁੱਧ ਦਾ ਤੁਸੀਂ ਮਿਕਸ ਕਰਨਾ ਹੀ ਕਰਨਾ ਹੈ। ਤੇ ਜਦੋਂ ਅਸੀਂ ਆਟੇ ਦੇ ਵਿੱਚ ਗੁੰਨਦੇ ਸਮੇਂ ਇੱਕ ਚਮਚ ਦੁੱਧ ਦਾ ਮਿਕਸ ਕਰਦੇ ਹਾਂ ਤੇ ਇਸ ਦਾ ਇਹ ਭਾਵ ਹੁੰਦਾ ਹੈ ਕਿ ਜਿਹੜਾ ਦੁੱਧ ਹੈ ਉਸ ਦਾ ਸੰਬੰਧ ਚੰਦਰਮਾ ਦੇ ਨਾਲ ਹੈ। ਤੇ ਤੁਸੀਂ ਸਮਝ ਲਓ ਕਿ ਚੰਦਰ ਦਾ ਕਾਰਕ ਜਦੋਂ ਸਾਡੇ ਆਟੇ ਦੇ ਵਿੱਚ ਮਿਕਸ ਹੋ ਗਿਆ ਤਾਂ ਉਸ ਦੇ ਨਾਲ ਕੀ ਹੋਵੇਗਾ, ਤੁਹਾਡੇ ਘਰ ਦੇ ਵਿੱਚ ਇੰਨੀ ਸੁੱਖ ਸ਼ਾਂਤੀ ਤੇ ਇੰਨਾ ਜ਼ਿਆਦਾ ਪੀਸਫੁਲ ਤੁਹਾਡੇ ਘਰ ਦਾ ਵਾਤਾਵਰਨ ਇੰਨਾ ਬਹੁਤ ਵਧੀਆ ਹੋ ਜਾਵੇਗਾ, ਸਕਾਰਾਤਮਕ ਊਰਜਾ ਦਾ ਵਾਸ ਹੋਵੇਗਾ ਤੇ ਉਸ ਆਟੇ ਦੀ ਰੋਟੀ ਖਾਣ ਵਾਲੇ ਤੁਹਾਡੇ ਘਰ ਦੇ ਫੈਮਿਲੀ ਮੈਂਬਰ ਵੀ ਇੱਕਦਮ ਸਵਸਥ ਰਹਿਣਗੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਵੇਗੀ। ਸਿਹਤ ਦੇ ਪੱਖੋਂ ਵੀ, ਸਰੀਰਕ ਤੌਰ ਤੇ ਵੀ ਉਹ ਬਿਲਕੁਲ ਤੰਦਰੁਸਤ ਰਹਿਣਗੇ। ਕੰਮ ਕਰਨ ਨੂੰ ਉਹਨਾਂ ਦਾ ਮਨ ਕਰੇਗਾ ਤੇ ਉਹਨਾਂ ਦੇ ਮਨ ਅੰਦਰ ਇੱਕ ਅਲੱਗ ਤੋਂ ਹੀ ਪੋਜ਼ਿਟਿਵਿਟੀ ਆਵੇਗੀ।
ਇੱਕ ਚਮਚ ਦੁੱਧ ਦੇ ਨਾਲ ਤੁਸੀਂ ਸਮਝ ਲਓ ਕਿ ਤੁਹਾਡੇ ਘਰ ਦੀਆਂ ਸਾਰੀਆਂ ਪ੍ਰੋਬਲਮ ਜਿਹੜੀਆਂ ਨੇ ਉਹ ਦੂਰ ਹੋ ਜਾਣਗੀਆਂ। ਤੇ ਇੱਕ ਚਮਚ ਦੁੱਧ ਦੇ ਨਾਲ ਨਾਲ ਜੇਕਰ ਤੁਸੀਂ ਚਾਹੋ ਤਾਂ ਇੱਕ ਚਮਚ ਹਲਦੀ ਵੀ ਆਟੇ ਦੇ ਵਿੱਚ ਤੁਸੀਂ ਮਿਕਸ ਕਰ ਸਕਦੇ ਹੋ। ਜਿਹੜੀ ਹਲਦੀ ਉਹ ਗੁਰੂ ਦਾ ਕਾਰਕ ਹੁੰਦੀ ਹੈ ਤੇ ਜੇਕਰ ਤੁਹਾਡੇ ਉੱਪਰ ਗੁਰੂ ਪ੍ਰਸੰਨ ਹੋ ਜਾਂਦਾ ਹੈ ਤਾਂ ਤੁਸੀਂ ਸਮਝ ਲਓ ਕਿ ਤੁਹਾਡੀ ਕਿਸਮਤ ਦੇ ਸਿਤਾਰੇ ਚਮਕ ਜਾਣਗੇ। ਜਦੋਂ ਤੁਸੀਂ ਇੱਕ ਚਮਚ ਹਲਦੀ ਤੇ ਇੱਕ ਚਮਚ ਦੁੱਧ ਦਾ ਆਟਾ ਗੁੰਨੋਗੇ ਤੇ ਉਸ ਆਟੇ ਦੀ ਬਣਾਈ ਹੋਈ ਰੋਟੀ ਆਪਣੀ ਜ਼ਿੰਦਗੀ ਦੇ ਵਿੱਚ ਡੇਲੀ ਰੂਟੀਨ ਦੇ ਨਾਲ ਤੁਸੀਂ ਖਾਣੀ ਸ਼ੁਰੂ ਕਰ ਦਿਓਗੇ ਤਾਂ ਤੁਹਾਡੇ ਘਰ ਦੇ ਵਿੱਚ ਇਹ ਸਭ ਕਰਨ ਦੇ ਨਾਲ ਖੁਸ਼ੀਆਂ ਆਉਣਗੀਆਂ ਹੀ ਹੋਣਗੀਆਂ। ਤੁਹਾਨੂੰ 101% ਗਰੰਟੀ ਦੇ ਨਾਲ ਕਹਿ ਰਹੀ ਹਾਂ। ਜੇਕਰ ਤੁਹਾਡਾ ਚੰਦਰ ਤੇ ਗੁਰੂ ਪਰ ਤੁਹਾਡਾ ਬਿਲਕੁਲ ਸਹੀ ਹੋ ਗਿਆ, ਤੁਹਾਡੇ ਤੇ ਪ੍ਰਸੰਨ ਹੋ ਗਿਆ, ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਘਰ ਦਾ ਜਿਹੜਾ ਵਾਤਾਵਰਨ ਹੈ ਇਸ ਤਰ੍ਹਾਂ ਦਾ ਹੋ ਜਾਵੇਗਾ। ਕਈ ਲੋਕ ਵੀ ਆਂਢੀ ਗੁਆਂਢੀ ਰਿਸ਼ਤੇਦਾਰ ਵੀ ਦੇਖ ਦੇਖ ਕੇ ਤੁਹਾਡੇ ਵੱਲ ਸੋਚਣ ਦੇ ਵਿੱਚ ਮਜਬੂਰ ਹੋ ਜਾਣਗੇ ਕਿ ਇਹਨਾਂ ਦੇ ਘਰ ਦੇ ਵਿੱਚ ਅਜਿਹਾ ਕੀ ਚਮਤਕਾਰ ਹੋ ਗਿਆ ਕਿ ਨਾ ਹੀ ਤਾਂ ਇਹਨਾਂ ਦੇ ਘਰ ਦੇ ਵਿੱਚ ਹੁਣ ਕਦੇ ਲੜਾਈ ਝਗੜੇ ਹੋਏ ਨੇ। ਕਿਉਂਕਿ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਜਦੋਂ ਆਪਣੇ ਘਰ ਦੇ ਵਿੱਚ ਕੋਈ ਲੜਾਈ ਝਗੜਾ ਹੁੰਦਾ ਜਾਂ ਆਂਢ ਗੁਆਂਢ ਦੇ ਵਿੱਚ, ਤੇ ਆਪਾਂ ਸੋਚਦੇ ਹਾਂ ਕਿ ਇਹਨਾਂ ਦਾ ਨਿੱਤ ਦਾ ਕੰਮ ਹੈ। ਉਹਨਾਂ ਦੇ ਲੜਾਈ ਝਗੜੇ ਇੰਨੇ ਜ਼ਿਆਦਾ ਵੱਧ ਜਾਂਦੇ ਨੇ ਕਿ ਉਹ ਲੋਕ ਕੰਧਾਂ ਤੇ ਚੜ੍ਹ ਕੇ, ਕੋਠਿਆਂ ਤੇ ਚੜ੍ਹ ਕੇ ਦੇਖਣਾ ਸ਼ੁਰੂ ਕਰ ਦਿੰਦੇ ਨੇ। ਉਹਨਾਂ ਦੇ ਘਰ ਦਾ ਇੱਕ ਤਮਾਸ਼ਾ ਬਣ ਜਾਂਦਾ ਹੈ। ਘਰ ਦਾ ਕੀ, ਇੱਕ ਸਾਡੀ ਜ਼ਿੰਦਗੀ ਸਾਡੇ ਲਈ ਇੱਕ ਤਮਾਸ਼ਾ ਬਣ ਕੇ ਰਹਿ ਜਾਂਦੀ ਹੈ। ਤੇ ਉਹ ਲੋਕ ਹਮੇਸ਼ਾ ਇਹੀ ਸੋਚਦੇ ਆ ਵੀ ਨਾ ਤਾਂ ਇਹਨਾਂ ਦੇ ਘਰ ਲੜਾਈ ਝਗੜਾ ਹੋ ਰਿਹਾ, ਪਰਿਵਾਰ ਖੁਸ਼ ਰਹਿ ਰਿਹਾ, ਪੈਸਾ ਵੀ ਇਹਨਾਂ ਦੇ ਘਰ ਭਰਪੂਰ ਆ ਰਿਹਾ, ਵੀ ਅਜਿਹਾ ਇਹਨਾਂ ਦੇ ਘਰ ਦੇ ਵਿੱਚ ਹੋ ਕੀ ਰਿਹਾ। ਇਹ ਸੋਚਣ ਦੇ ਲਈ ਤੁਹਾਡੇ ਆਂਢੀ ਗੁਆਂਢੀ ਲੋਕ ਵੀ ਮਜਬੂਰ ਹੋ ਜਾਣਗੇ। ਬਹੁਤ ਹੀ ਸਿੰਪਲ ਤੇ ਸਾਰਥਿਕ ਜਿਹਾ ਉਪਾਅ, ਜਦੋਂ ਵੀ ਤੁਸੀਂ ਆਪਣੇ ਘਰ ਦੇ ਵਿੱਚ ਆਟਾ ਗੁੰਨਦੇ ਹੋ ਰੋਟੀ ਬਣਾਉਣ ਦੇ ਲਈ ਇੱਕ ਚਮਚ ਦੁੱਧ ਤੇ ਅੱਧਾ ਚਮਚ ਜਾਂ ਫਿਰ ਇੱਕ ਚਮਚ ਹਲਦੀ ਦਾ ਜ਼ਰੂਰ ਮਿਲਾਓ। ਜੇਕਰ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਸਮਝ ਲਓ ਕਿ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣ ਨੂੰ, ਪੈਸਾ ਆਉਣ ਨੂੰ ਸਾਰੇ ਰਸਤੇ ਖੁੱਲ੍ਹ ਜਾਣਗੇ। ਦੁਨੀਆ ਦੀ ਕੋਈ ਵੀ ਤਾਕਤ ਨਹੀਂ ਰੋਕ ਸਕਦੀ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੇ ਚੈਨਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।